ਅਸੀਂ ਖੜੇ ਹਾਂ ਬਾਘਾ ਪੁਰਾਣਾ ਦੇ ਪਿੰਡ ਨੱਥੂਵਾਲਾ ਦੇ ਵਿੱਚ, ਜਿੱਥੇ ਕਿ ਰਾਤ ਨੂੰ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਹੁੰਦਾ, ਫਿਲਮੀ ਸੀਨ 'ਚ ਲੜਾਈ ਹੁੰਦੀ ਆ।
ਉੱਗੇ ਹੁੰਦੇ ਆ, ਕਿਰਪਾਨਾਂ ਹੁੰਦੀਆਂ, ਜਦੋਂ ਇਹ ਸਾੜ ਸਾੜ ਮਾਰਦੇ ਇੱਕੇ ਦਮ। ਇਹ ਵੇਂਦੇ ਨਹੀਂ ਜਵਾਕ ਮੇਰਾ ਭੋਰਾ, ਬੰਦਾ ਮੇਰਾ ਬੱਜੋ ਰੱਤਾ, ਇਹ ਭੋਰਾ ਨਹੀਂ ਵੇਂਦੇ, ਤੀਜੇ ਹਫਤਾ ਪੈਣ ਦਿੰਦੇ ਜੋ ਸੱਟ ਸੱਟਦੇ ਆ ਸਾਰਿਆਂ ਨੂੰ।
ਤੇ ਉਹਦੇ ਚ ਮੰਡੀਰ ਬਹਿੰਦੇ ਆ, ਆ ਵੇ ਖੁੱਡਾ ਆਏਗਾ ਇੱਕ, ਉਹ ਚ ਬਹਿੰਦੇ ਆ।
ਅਸੀਂ ਇੱਕ ਵਾਰੀ ਨਹੀਂ ਸੌਂ ਕੇ ਵੇਖਿਆ ਕਿ ਤੜਕੇ ਦੀਆਂ ਹਜੇ ਖਾਣੀਆਂ ਰੋਟੀਆਂ ਸੀ, ਉਵੇਂ ਹੀ ਭਰਦੇ ਭੁੱਖੇ ਤੇ ਮੁੰਡਾ ਮੇਰਾ ਨਿਆਣਾ, ਤਿੰਨ ਮੇਰੀਆਂ ਧੀਆਂ ਬਰੋਬਰ ਦੀਆਂ, ਤੇ ਇਹਨਾਂ ਨੇ ਇੱਥੋਂ ਤਾਈਂ ਡਲੇ ਮਾਰੇ, ਮੈਂ ਕੁੜੀਆਂ ਲੈ ਕੇ ਉੱਥੇ ਪਈ ਆ।
ਮੁਲਾਜ਼ਮਾਂ ਨੇ ਬਾਹਰ ਕੱਢੇ ਇਹਨਾਂ ਨੂੰ, ਮੁਲਾਜ਼ਮਾਂ ਨੇ ਬਾਹਰ ਕੱਢ ਕੇ ਤੇ ਇਹਨਾਂ ਨੂੰ ਛੱਡ ਕੇ ਆਏ ਆ ਮੰਡੀਰ ਨੂੰ, ਪਤਾ ਨਹੀਂ ਕਿੱਥੇ ਛੱਡ ਕੇ ਆਏ।
ਅੰਦਰ ਟੋਗੇ ਕਵਾੜੀਆਂ ਪਈਆਂ ਇਹਨਾਂ ਦੇ ਅੰਦਰ ਤੇ ਲੁਕੋ ਦਿੰਦੇ ਜਦੋਂ ਪੁਲਿਸ ਵਾਲੇ ਆ ਜਾਂਦੇ ਆ, ਤੇ ਚਿੱਟਾ ਇਹ ਵੇਚਦੇ ਤੇ ਨਸ਼ਾ ਪੂਰਾ ਟੀਕੇ ਲਾ ਕੇ ਤੇ ਫੇਰ ਸਾਦੇ ਮੰਡੀਰ ਨੂੰ।
ਪਹਿਲੀ ਵੇਰ ਇਹਨਾਂ ਨੇ ਇੱਥੇ ਜਨਾਨੀ ਲਿਆਂਦੀ, ਘੋਲਗੇ ਦੇ ਮੁੰਡੇ ਆ ਇੱਥੇ, ਉਹ ਮੈਂ ਕੁੱਟੇ ਆ। ਉਦੋਂ ਬਾਅਦ ਇਹ ਨੇ ਜੀ ਮੰਡੀਰ ਨੂੰ ਲਿਆਉਣਾ ਸ਼ੁਰੂ ਕਰਤਾ। ਰਾਤ ਇਹਨਾਂ ਨੇ ਫੇਰ ਪੰਜ ਸੱਤ ਬੰਦੇ 10 ਸੱਦੇ ਆ। ਵੇਖੋ ਵੀ ਆਂਢ ਗੁਆਂਢ ਦੇ ਜਾ ਕੇ, ਜਿਹਦੇ ਮਰਜ਼ੀ ਜਾ ਕੇ ਦੇਖੋ ਘਰੇ ਕੀ ਹਾਲ ਕੀਤਾ।
ਤੇ ਰਾਤ ਲੜਾਈ ਹੋਈ ਆ ਤੇ ਅਸੀਂ ਤਾਂ ਜਵਾਕਾਂ ਨੂੰ ਗਾਂਹ ਨਹੀਂ ਹੋਣ ਦਿੱਤਾ ਵੀ ਮਾਰ ਦੇਣਗੇ।
ਇਹ ਖੁਦ ਚਿੱਟਾ ਵੀ ਵੇਚਦੇ ਆ, ਖੁਦ ਉਹਦੇ ਘਰ ਵਾਲੀ ਆਪ ਨਾਲ ਵੇਚਦੀ ਨੇ, ਉਹਦੇ ਘਰ ਵਾਲਾ ਵੇਚਦਾ।
ਮੇਰੇ ਤਾਂ ਜਵਾਕ ਮਸਾਂ ਪਈ ਬਚੇ, ਉਹ ਵੇਖ ਚੱਲ ਕੇ ਸਾਡੇ ਮੰਜਿਆਂ ਤੇ ਰੋੜੇ ਪਏ।
ਮੈਨੂੰ ਆਂਹਦੇ ਤੁਹਾਡੇ ਅੰਦਰ ਬੰਦਾ ਵੜਿਆ। ਇਹ ਸਾਡਾ ਬੂਹਾ ਲੱਗਿਆ ਹੀ ਹੁੰਦਾ ਚੱਤੋ ਪੈਰ ਹੀ, ਕਿਉਂ ਇੱਧਰ ਸਾਡਾ ਸਮਾਨ।
ਕਾਹਦੇ ਨਾਲ ਭੰਨਿਆ ਗੇਟ ਇਹ?
ਇਹ ਕਾਪਿਆਂ ਦੇ ਨਾਲ।
ਅੱਛਾ, ਕਾਪਿਆਂ ਨਾਲ ਭੰਨਿਆ।
ਹਾਂ, ਮਤਹਿਰੇ ਸੀ ਕੋਲੇ, ਉਹ ਮਾਰ ਮਾਰ ਕੇ। ਮੈਂ ਤਾਂ ਕੱਲੀ ਸੀ ਪੁੱਤ ਘਰੇ। ਅੱਛਾ। ਕੱਲੀ ਦਾ ਮੇਰਾ ਕੀ ਵੱਟਿਆ ਜਾਣਾ।
ਇੱਥੋਂ ਰਾਤ ਇਹਨਾਂ ਨੇ ਬੰਦਾ ਖਿੱਚ ਕੇ ਲੈ ਕੇ ਗਏ, 15 ਜਾਣੇ ਸੀ, ਅੰਦਰ ਵਾੜ ਕੇ ਮੁੰਡਾ ਕੁੱਟਿਆ ਉਹਨਾਂ ਨੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਖੜੇ ਹਾਂ ਬਾਘਾ ਪੁਰਾਣਾ ਦੇ ਪਿੰਡ ਨੱਥੂਵਾਲਾ ਦੇ ਵਿੱਚ, ਜਿੱਥੇ ਕਿ ਰਾਤ ਨੂੰ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਹੁੰਦਾ, ਫਿਲਮੀ ਸੀਨ 'ਚ ਲੜਾਈ ਹੁੰਦੀ ਆ। ਤੁਹਾਨੂੰ ਤਸਵੀਰਾਂ ਵੀ ਉਹ ਦਿਖਾਵਾਂਗੇ, ਤਸਵੀਰਾਂ ਤੁਹਾਨੂੰ ਪਰੇਸ਼ਾਨ ਵੀ ਕਰਨਗੀਆਂ ਤੇ ਹੈਰਾਨ ਵੀ ਕਰਨਗੀਆਂ। ਗੁੰਡਾਗਰਦੀ ਜਿਹੜੀ ਹੱਦ ਪੱਧਰ ਤੇ ਹੋਈ ਆ, ਉਸ ਤੋਂ ਬਾਅਦ ਲੋਕਾਂ ਨੇ ਕਹਿੰਦੇ ਪੁਲਿਸ ਨੂੰ ਵੀ ਕਾਲ ਕੀਤੀ ਹੈ। ਪੁਲਿਸ ਨੇ ਕੀ ਕਾਰਵਾਈ ਕੀਤੀ ਹੈ, ਆਪਾਂ ਲੋਕਾਂ ਦੇ ਜ਼ਬਾਨੀ ਸੁਣਦੇ ਹਾਂ। ਮਸਲਾ ਹੈ ਕੀ ਆ? ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਕੁਲਦੀਪ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਆ ਜੀ ਇੱਥੇ?
ਗੱਲਬਾਤ ਜੀ ਤੁਹਾਨੂੰ ਮੈਂ ਦੱਸਦਾ, ਮੇਰੀਆਂ ਤਿੰਨ ਗੁੱਡੀਆਂ, ਉਹ ਸਾਹਮਣਾ ਗੇਟ ਆ ਮੇਰਾ।
ਜੀ।
ਪਹਿਲੀ ਵੇਰ ਇਹਨਾਂ ਨੇ ਇੱਥੇ ਜਨਾਨੀ ਲਿਆਂਦੀ। ਅੱਛਾ ਜੀ। ਘੋਲਗੇ ਦੇ ਮੁੰਡੇ ਆ।
ਜੀ।
ਇੱਥੇ ਉਹ ਮੈਂ ਕੁੱਟੇ ਆ।
ਅੱਛਾ ਜੀ।
ਉਦੋਂ ਬਾਅਦ ਇਹ ਨੇ ਜੀ ਮੰਡੀਰ ਨੂੰ ਲਿਆਉਣਾ ਸ਼ੁਰੂ ਕਰਤਾ।
ਜੀ।
ਰਾਤ ਇਹਨਾਂ ਨੇ ਫੇਰ ਪੰਜ ਸੱਤ ਬੰਦੇ 10 ਸੱਦੇ ਆ। ਵੇਖੋ ਵੀ ਆਂਢ ਗੁਆਂਢ ਦੇ ਜਾ ਕੇ, ਜਿਹਦੇ ਮਰਜ਼ੀ ਜਾ ਕੇ ਦੇਖੋ ਘਰੇ ਕੀ ਹਾਲ ਕੀਤਾ ਪਿਆ।
ਜੀ।
ਦੱਸੋ ਜੀ, ਇਹਦੇ ਵਿੱਚੋਂ ਸਾਡਾ ਕੀ ਕਸੂਰ ਕੀ ਆ?
ਜੀ।
ਆਹ ਗੱਲ ਹੋਈ ਆ ਜੀ ਤੇ ਇਹਨਾਂ ਨੇ ਬੰਦੇ ਸੱਦੇ ਆ, ਇੱਟਾਂ ਰੋੜਿਆਂ ਦੇ ਨਾਲ। ਆਹ ਵੇਖੋ ਵੀ ਕੀ ਹਾਲ ਕੀਤਾ ਪਿਆ।
ਮੋਗੇ ਦਾਖਲ ਆ, ਮੋਗੇ ਦਾਖਲ ਆ, ਕਿਹਨੂੰ ਪਤਾ ਦਾਖਲ ਆ, ਮੋਗੇ ਦਾਖਲ ਆ ਹਸਪਤਾਲ 'ਚ ਜੀ।
ਦੋ ਜਣੇ ਬਾਗੇ ਵਾਲੇ ਆ, ਦੋ ਜਣੇ ਤਾਂ ਬਾਗੇ ਵਾਲੇ ਆ ਦਾਖਲ, ਇੱਕ ਤਾਂ ਗੇਜਾ ਤੇ ਗੇਜਾ ਤੇ ਇਹ ਗੇਜੇ ਦੇ ਘਰ ਵਾਲੀ ਹੈਗੇ ਬਾਗੇ ਵਾਲੇ ਆ, ਤੇ ਦਰਸ਼ਨ ਮੋਗੇ ਆ। ਮੋਗੇ ਲੈ ਗਏ ਉਹਨਾਂ ਨੂੰ, ਮੋਗੇ ਲੈ ਗਏ ਉਹਨਾਂ ਨੂੰ।
ਇਹ ਰਾਤ ਲੜਾਈ ਹੋਈ ਹੈ?
ਇਹ ਰਾਤ ਲੜਾਈ ਹੋਈ ਆ ਤੇ ਅਸੀਂ ਤਾਂ ਜਵਾਕਾਂ ਨੂੰ ਗਾਂਹ ਨਹੀਂ ਹੋਣ ਦਿੱਤਾ ਵੀ ਮਾਰ ਦੇਣਗੇ।
ਅੱਛਾ ਜੀ।
ਮਾਰ ਦੇਣਗੇ, ਜਿਹਦੇ ਇੱਟ ਵੱਜ ਗਈ ਉਹਨੇ ਮਾਰ ਹੀ ਜਾਣਾ ਸੀਗਾ, ਤੇ ਮਸਾਂ ਬਚਣ ਵਾਲੀ ਗੱਲ ਆ।
ਪੁਲਿਸ ਨੂੰ ਫੋਨ ਨਹੀਂ ਕੀਤਾ ਤੁਸੀਂ?
ਪੁਲਿਸ ਆਈ ਦੋ ਵਾਰੀ, ਦੋ ਗੱਡੀਆਂ ਆਈਆਂ, ਪਹੁੰਚੋਂ ਬੰਦੇ ਲੈ ਜਾਂਦੇ, ਲੜਾਈ ਜਾਂਦੀ ਟੈਕ ਤੇ ਲੜਾਈ ਫਿਰ ਵਧੀ ਗਈ, ਇਹ ਉਤਰੇ ਨਹੀਂ ਕੋਠੇ ਤੋਂ ਇਹ।
ਜੀ। ਅੱਛਾ, ਪੁਲਿਸ ਨੇ ਆ ਕੇ ਕੁਛ ਨਹੀਂ ਕਿਹਾ ਤੁਹਾਨੂੰ?
ਕੁਛ ਨਹੀਂ ਕਿਹਾ ਇਹਨਾਂ ਲਗਾਏ ਨਹੀਂ ਜਦੋਂ, ਤੇ ਫਿਰ ਲੜਾਈ ਕਾਹਦੀ ਮੁੱਕਣੀ ਸੀ? ਉਹ ਕੋਠੇ ਤੇ ਸੀਗੇ ਸਾਰੇ।
ਅੱਛਾ।
ਤੇ ਜਦੋਂ ਪੁਲਿਸ ਆਉਂਦੀ ਸੀ ਲੰਮੇ ਪੈ ਜਾਂਦੇ ਸੀ, ਅੰਦਰ ਵੜ ਜਾਂਦੇ ਸੀ ਇਹਨਾਂ ਦੇ।
ਅੱਛਾ।
ਤੇ ਪੁਲਿਸ ਨੇ ਜਾਣੀ ਕੱਢੇ ਕੁੱਢੇ ਨਹੀਂ ਅੰਦਰ।
ਅੱਛਾ।
ਹਾਂ।
ਮੈਂ ਤਾਂ ਮਸਲਾ ਹੈ ਕੀ? ਮਸਲਾ ਕਦ ਲੜਾਈ ਹੁੰਦੀ ਕਾਹਦੇ ਪਿੱਛੇ? ਇੱਟਾਂ ਰੋੜੇ ਨੇ, ਗੱਲ ਕੀ ਹੋਈ ਹੈ?
ਇਹ ਘਰੇ।
ਅੱਛਾ, ਉਹ ਪੁਰਾਣੀ ਗੱਲ ਚੱਲੀ ਜਾਂਦੀ ਉਹੀ? ਮੈਂ ਤਾਂ ਉਹੀ ਪੁਰਾਣੀ ਗੱਲ ਚੱਲੀ ਜਾਂਦੀ।
ਉਹੀ ਪੁਰਾਣੀ ਆ ਬਈ।
6 ਮਹੀਨੇ ਹੋ ਗਏ ਜੀ, ਉਹੀ ਗੱਲ ਚੱਲੀ ਜਾਂਦੀ ਆ। ਇਹ ਖੁਦ ਚਿੱਟਾ ਵੀ ਵੇਚਦੇ ਆ, ਖੁਦ ਉਹਦੇ ਘਰ ਵਾਲੀ ਆਪ ਨਾਲ ਵੇਚਦੀ ਨਾ ਉਹਦੇ ਘਰ ਵਾਲਾ ਵੇਚਦਾ ਏ।
ਅੱਛਾ, ਇੱਥੇ ਘਰੇ?
ਹਾਂਜੀ, ਘਰੇ ਵੇਚਦੇ ਆ ਇਹ, ਘਰੇ ਵੇਚ ਕੇ ਨਾ ਜਵਾਕਾਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਆ।
ਅੱਛਾ।
ਹਾਂਜੀ
ਜੀ। ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਇਹ ਗੰਦ ਨਹੀਂ ਹੋਣਾ ਪੈਣਾ ਚਾਹੀਦਾ ਗਾ। ਅਸੀਂ ਕਹਿੰਦੇ ਬੱਚੇ ਖਰਾਬ ਹੁੰਦੇ, ਸਾਡੇ ਕੋਲ ਪੜ੍ਹੇ ਲਿਖੇ ਨੌਜਵਾਨ ਆ ਬੱਚੇ, ਜੇ ਇਸੇ ਬਾਈ ਚਾਂਸ ਕੋਈ ਗੱਲਬਾਤ ਇੱਥੇ ਹੋ ਜਾਂਦੀ, ਬੱਚਿਆਂ ਦੇ ਸੱਟ ਫੇਟ ਵੱਜ ਜਾਂਦੀ, ਠੀਕ ਆ, ਤੇ ਅਸੀਂ ਕੀ ਕਰਦੇ? ਇਹ ਲੜਾਈ ਕਰਕੇ ਉੱਤੇ ਕੋਠੇ ਤੇ ਮੋਰਚਾ ਬਣਾ ਕੇ ਬੈਠੇ ਆਪਦਾ ਹੀ।
ਅੱਛਾ, ਠੀਕ ਹੈ।
ਹਾਂਜੀ, ਇੱਟਾਂ ਰੋੜੇ ਬਹੁਤ ਜ਼ਿਆਦਾ ਇਹਨਾਂ ਦੇ, ਅੱਜ ਇਸ ਟਾਈਮ ਤੇ ਵੀ ਇੱਟਾਂ ਰੋੜੇ ਪਏ ਆ ਇਹਨਾਂ ਦੇ ਕੋਠਿਆਂ ਤੇ। ਹਾਂਜੀ
ਜੀ। ਠੀਕ। ਕਿਵੇਂ?
ਮੇਰੇ ਘਰ ਵਾਲਾ ਜ਼ਖਮੀ ਆ, ਅਸੀਂ ਇਹਨਾਂ ਤੋਂ ਨਿਆਂ ਮੰਗਦੇ ਆ। ਹਾਂ, ਵੀ ਸਾਡਾ ਨਿਆਂ ਹੋਵੇ ਇਹਨਾਂ ਨਾਲ।
ਪਹਿਲਾਂ ਰੋੜੇ ਤੂੰ ਪਹਿਲਾਂ ਦੱਸ ਕਿੱਧਰੋਂ ਚੱਲੇ?
ਪਹਿਲਾਂ ਕੋਠੇ ਤੋਂ ਆਏ ਆ।
ਜੀ।
ਹਾਂ, ਕੋਠੇ ਤੋਂ ਆਏ ਰੋੜੇ, ਅਸੀਂ ਤਾਂ ਅੰਦਰ ਵੜ ਗਏ ਜਵਾਕਾਂ ਲੈ ਕੇ। ਆਪਾਂ ਨੂੰ ਮਗਰ ਪਤਾ ਕਿੱਧਰੋਂ ਆਈ ਜਾਂਦੇ ਕਿੱਧਰ ਨਹੀਂ। ਮੇਰੇ ਤਾਂ ਜਵਾਕ ਮਸਾਂ ਪਏ ਬੱਚੇ, ਉਹ ਵੇਖ ਚੱਲ ਕੇ ਸਾਡੇ ਮੰਜਿਆਂ ਤੇ ਰੋੜੇ ਪਏ।
ਅੱਛਾ, ਠੀਕ ਹੈ।
ਹਾਂ।
ਸੁਣੋ, ਸਾਰਿਆਂ ਘਰਾਂ 'ਚ ਚੱਲ ਗਏ ਜੀ।
ਚਲੋ ਚਲੋ, ਆਪਾਂ ਚੱਲਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਵਿਖਾਵੇ ਜਿਹੜੀਆਂ ਆਹ ਰੋੜੇ ਆ ਜਿਹੜੇ ਗਲੀ ਦੇ ਵਿੱਚ ਖਿਲਰੇ ਪਏ ਆ, ਵੱਡੇ ਪੱਧਰ ਤੇ ਜਿਹੜਾ ਰੋੜੇ ਆ ਉਹ ਚਲਾਏ ਗਏ ਆ, ਰੋੜੇ ਟੁੱਟੇ ਆ। ਇਹ ਤਸਵੀਰਾਂ ਤੁਹਾਨੂੰ ਮੈਂ ਉਹ ਤਸਵੀਰਾਂ ਦਿਖਾ ਰਿਹਾ ਜਿਹੜੀਆਂ ਇਹ ਲੋਕ ਆ। ਅੱਜ ਤੂੰ ਦੱਸੋ ਕਿੱਥੇ ਜਿਹੜੇ ਕਿਹੜੇ ਕਿਹੜੇ ਘਰਾਂ 'ਚ ਹੋਇਆ, ਹੋਰ ਵੀ ਜਿਹੜੀ ਭੰਨ ਤੋੜ ਹੋਈ ਆ ਤੁਹਾਨੂੰ ਉਹ ਵੀ ਦਿਖਾਵਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਉਹ ਨਾਲ ਦੀ ਨਾਲ ਜ਼ਰੂਰ ਦਿਖਾਉਂਦਾ ਰਹੇ। ਵੱਡੀ ਪੱਧਰ ਤੇ ਜਿਹੜਾ ਲੋਕ ਵੀ ਇਕੱਠੇ ਹੋਏ ਆ ਇੱਥੇ, ਜਿਹੜੇ ਰੋੜੇ ਆ ਜਿਹੜੇ ਉਹ ਦੂਰ ਦੂਰ ਤੱਕ ਕਿਹੜੇ ਖਿਲਰੇ ਵੇ ਦਿਖਾਈ ਦੇ ਰਹੇ ਆ।
ਵਿੱਚ ਮੰਡੀਰ ਬੈਠੀ ਆ ਜੀ। ਹਾਂਜੀ, ਇਹਦੇ ਵਿੱਚ ਉਹਦੇ ਚ ਮੰਡੀਰ ਬੈਂਦੀ ਆ, ਆ ਵੇ ਖੁੱਡਾ ਆਏਗਾ ਇੱਕ ਉਹ ਚ ਬੈਂਦੇ ਆ। ਸਾਰਾ ਢਾਇਆ ਪਿਆ ਭੰਨ ਭੰਨ।
ਇਹ ਹੁਣ ਕਿੱਥੇ ਘਰ ਵਾਲੇ?
ਇਹ ਉੱਠ ਗਏ ਜੀ ਰਾਤ ਦੇ, ਮੁਲਾਜ਼ਮਾਂ ਨੇ ਬਾਹਰ ਕੱਢੇ ਇਹਨਾਂ ਨੂੰ, ਮੁਲਾਜ਼ਮਾਂ ਨੇ ਬਾਹਰ ਕੱਢ ਕੇ ਤੇ ਇਹਨਾਂ ਨੂੰ ਛੱਡ ਕੇ ਆਏ ਆ ਮੰਡੀਰ ਨੂੰ, ਪਤਾ ਨਹੀਂ ਕਿੱਥੇ ਛੱਡ ਕੇ ਆਏ ਆ।
ਅੱਛਾ, ਠੀਕ ਹੈ।
ਹਾਂਜੀ।
ਇਸ ਘਰ ਦੇ ਵਿੱਚ ਜਿਹੜੀ ਭੰਨ ਤੋੜ ਹੋਈ ਆ ਤੁਹਾਨੂੰ ਉਹ ਦਿਖਾਉਣੇ ਆ। ਜਿਹੜੀ ਘਰ ਦੇ ਵਿੱਚ ਜਿਹੜੇ ਰੋੜੇ ਆ ਤੁਸੀਂ ਖਿਲਰੇ ਪਹਿਲਾਂ ਵੇਖ ਹੀ ਰਹੇ ਹੋਵੋਗੇ, ਤੇ ਉਸ ਤੋਂ ਬਾਅਦ ਜਿਹੜੀ ਭੰਨ ਤੋੜ ਘਰ ਦੇ ਗੇਟ ਦੀ ਜਿਹੜੀ ਕੀਤੀ ਗਈ ਆ, ਜਿਹੜਾ ਇਸ ਟਾਈਮ ਆ ਜਿਹੜਾ ਗੇਟ ਤੋੜਿਆ ਗਿਆ।
ਇਹ ਰੋੜੇ ਮਾਰੇ ਮਾਤਾ ਇੱਥੇ?
ਇੱਥੇ ਵੀਰੇ ਰੋੜੇ ਨਹੀਂ ਮਾਰੇ ਉਹਨਾਂ ਨੇ। ਜਿਹੜੀ ਗੱਲ ਆਪਾਂ ਸੱਚੀ ਕਵਾਂਗੇ, ਉਹ ਤਾਂ ਅਸੀਂ ਤਾਂ ਝੋਨਾ ਲਾ ਕੇ ਆਏ ਸੀਗੇ, ਮੈਂ ਤਾਂ ਨਹਾਉਣ ਲੱਗਦੀ ਸੀਗੀ ਤੇ ਉਹ ਬੰਦਾ ਜਿਹੜਾ ਸੀ ਕੋਈ ਮਾੜਾ ਮੋਟਾ ਜਾਨ ਬਚਾਉਂਦਾ ਇੱਧਰ ਦੀ ਭੱਜ ਗਿਆ। ਮੈਨੂੰ ਆਂਹਦੇ ਤੁਹਾਡੇ ਅੰਦਰ ਬੰਦਾ ਵੜਿਆ। ਇਹ ਸਾਡਾ ਬੂਹਾ ਲੱਗਿਆ ਹੀ ਹੁੰਦਾ ਚੱਤੋ ਪੈਰ ਹੀ, ਕਿਉਂ ਇੱਧਰ ਸਾਡਾ ਸਮਾਨ।
ਕਾਹਦੇ ਨਾਲ ਭੰਨਿਆ ਗੇਟ ਇਹ?
ਇਹ ਕਾਪਿਆਂ ਦੇ ਨਾਲ।
ਅੱਛਾ, ਕਾਪਿਆਂ ਨਾਲ ਭੰਨਿਆ।
ਹਾਂ, ਮਤਹਿਰੇ ਸੀ ਕੋਲੇ, ਉਹ ਮਾਰ ਮਾਰ ਕੇ। ਮੈਂ ਤਾਂ ਕੱਲੀ ਸੀ ਪੁੱਤ ਘਰੇ।
ਅੱਛਾ।
ਕੱਲੀ ਦਾ ਮੇਰਾ ਕੀ ਵੱਟਿਆ ਜਾਣਾ ਸੀ।
ਅੱਛਾ, ਠੀਕ ਹੈ।
ਇਹ ਕਾਹਤੋਂ ਭੰਨੇ ਆ? ਸਾਡਾ ਵਿੱਚ ਰੋਲ ਨਹੀਂ ਸੀ। ਜੇ ਬੰਦਾ ਆਇਆ ਤਾਂ ਸਾਨੂੰ ਉਹ ਪੁੱਛ ਲੈਂਦੇ।
ਪੁਲਿਸ ਨੇ ਮੌਕਾ ਵੇਖਿਆ ਹੈ?
ਪੁਲਿਸ ਵੇਖ ਕੇ ਗਈ ਹੈ।
ਅੱਛਾ।
ਦਿਖਾਇਆ ਉਹਨਾਂ ਨੂੰ।
ਅੱਛਾ, ਕੀ ਕਹਿੰਦੇ ਉਹ?
ਉਹ ਬਸ ਵੇਖ ਕੇ ਕਹਿੰਦੇ ਤੜਕੇ ਗੱਲ ਕਰਾਂਗੇ, ਜਿਵੇਂ ਤੂੰ ਕਵੇਂਗੇ ਮਾਤਾ ਉਵੇਂ ਹੋਊਗੀ।
ਤੁਹਾਨੂੰ ਬੁਲਾਇਆ ਨਹੀਂ ਹੁਣ ਤੱਕ ਥਾਣੇ?
ਨਹੀਂ, ਹਾਲੇ ਨਹੀਂ ਬੁਲਾਇਆ।
ਅੱਛਾ।
ਕੁਛ ਨਹੀਂ ਗੱਲ ਕਹੀ।
ਅੱਛਾ, ਠੀਕ ਹੈ।
ਤੇ ਆਹ ਡਲੇ ਡੁਲੇ ਫੇਰ ਬਾਅਦ ਚ ਪਾਈ ਮਾਰਦੇ ਰਹੇ, ਅਸੀਂ ਬਾਹਰ ਨਹੀਂ ਨਿਕਲੇ। ਉਹ ਤੇ ਕਰਾਂ ਵੇਲਾ ਕਿੰਨੀ ਕੁ ਵਾਟ ਹੈ, ਉਹ ਇਹਨਾਂ ਦਾ ਮੋਰਚਾ ਬਣਿਆ ਵਾ। ਚੜ੍ਹ ਕੇ ਦੇਖ ਲਓ, ਡਲਿਆਂ ਦਾ ਕੋਠਾ ਸਾਰਾ ਭਰਿਆ ਪਿਆ।
ਉਹ ਜਿਹੜੇ ਉਹ ਘਰ ਆ ਸਾਹਮਣੇ ਜਿੱਥੇ ਇਲਜ਼ਾਮ ਲਗਾਏ ਜਾ ਰਹੇ ਆ ਵੀ ਉਹ ਘਰ ਦੇ ਉੱਤੋਂ ਜਿਹੜੇ ਰੋੜੇ ਆ ਉਹ ਚਲਾਏ ਗਏ ਆ ਸਾਹਮਣੇ ਪਾਸੇ, ਉਤਲੇ ਪਾਸੇ, ਉਹ ਕਹਿੰਦੇ ਉੱਥੇ ਬੈਠ ਕੇ ਕਹਿੰਦੇ ਉੱਥੋਂ ਜਿਹੜਾ ਸਾਰੇ ਰੋੜੇ ਚਲਾਏ ਗਏ ਆ। ਗੱਲਬਾਤ ਕਰਦੇ ਆ ਹੋਰ। ਬਾਈ, ਕੀ ਕੀ ਕਹਿਣਾ ਚਾਹੁੰਦੇ ਆ ਬਾਈ ਜੀ? ਹੋਰ ਕੀ ਗੱਲਬਾਤ ਕਰਨਾ ਚਾਹੁੰਦੇ?
ਅਸੀਂ ਆਹੀ ਚਾਹੁੰਦੇ ਆ ਜੀ, ਇਹਦਾ ਨਿਆਂ ਮਿਲਣਾ ਚਾਹੀਦਾ ਜੀ। ਇੱਥੇ ਰੋਜ਼ ਦੂਜੇ ਤੀਜੇ ਦਿਨ ਆਹੀ ਹਾਲ ਹੁੰਦਾ ਜੀ। ਸੱਟਾਂ ਮਾਰ ਕੇ ਬੰਦਿਆਂ ਦੇ ਨਿਕਲ ਜਾਂਦੇ ਆ ਜੀ। ਆਹੀ ਹਾਲ ਹੁੰਦਾ ਜੀ। ਦੱਸੋ ਵੀ ਹੁਣ ਵੇਖੋ ਵੀ ਤੁਸੀਂ ਕੀ ਨਿਆਂ ਹੋਣਾ ਚਾਹੀਦਾ।
ਪੁਲਿਸ ਵਾਲੇ ਨਹੀਂ ਸੁਣਦੇ। ਰਾਤ ਇੱਕ ਬੰਦੇ ਨੂੰ ਵੀ ਵਿੱਚੋਂ ਫੜ ਕੇ ਲੈ ਜਾਂਦੇ ਨਾ ਤੇ ਫੈਸਲਾ ਮੁੱਕ ਹੀ ਜਾਣਾ ਸੀ, ਬੋਲਣਾ ਹੀ ਨਹੀਂ ਕਿਸੇ ਨੇ ਸੀਗੀ। ਬਸ ਮਾੜਾ ਮੋਟਾ ਐਂ ਐਂ ਕਰ ਗਏ ਬਸ ਤੇ ਉੱਠ ਗਏ, ਤਿੱਤਰ ਬਣ ਗਏ।
ਕਿਹਦੀ ਸ਼ਹਿ ਤੇ ਇਹ ਜਿਹੜਾ ਸ਼ਹਿ ਕਿਹਦੀ ਤੇ ਜਿਹੜਾ ਕੰਮ ਹੋਇਆ?
ਇਹ ਛੇ ਆ ਜੀ, ਇੱਕ ਇੱਥੇ ਸਾਡੇ ਪਿੰਡੋਂ ਮੁਲਾਜ਼ਮ ਆ, ਉਸੇ ਦੀ ਵਜ੍ਹਾ ਨਾਲ ਰਾਤ ਤੋਂ ਮੁਲਾਜ਼ਮ ਨੇ ਛਡਾਏ ਬੰਦੇ, ਉਸੇ ਦੀ ਕੰਮ ਹੋਇਆਗਾ ਉਹਦਾ ਜਗਮੀਤ ਦੀ ਆ ਨਾ ਮੁਲਾਜ਼ਮ ਦਾ ਨਾ ਮਲਕੀਤ।
ਕੀ ਨਾਮ ਮੁਲਾਜ਼ਮ? ਅੱਛਾ।
ਉਸੇ ਬੰਦੇ ਨੇ ਛਡਾਏ। ਦੂਜੇ ਥਾਣੇਦਾਰ ਦਾ ਕੀ ਨਾਂ ਸੀ ਭਾਬੀ? ਮੁੰਸ਼ੀ ਸੀ ਉਹ ਕਮਲਜੀਤ, ਉਹ ਕੀ ਉਹਦਾ ਨਾਂ ਸੀ, ਕਮਲ ਅਮਰਜੀਤ ਚੌਂਕੀ ਵਾਲੇ।
ਅੱਛਾ।
ਉਹ ਸੀਗੇ, ਉਹਨਾਂ ਨੇ ਇੱਕ ਵੀ ਬੰਦਿਆਂ ਨੂੰ ਨਹੀਂ ਲੈ ਕੇ ਗਏ ਨੇ। ਲੜਾਈ ਇੰਨੀ ਹੁੰਦੀ ਹੀ ਨਹੀਂ ਸੀ ਜੇ ਰਾਤ ਲੈ ਜਾਂਦੇ।
ਇਹ ਇਦੋਂ ਪਹਿਲਾਂ ਲੜਾਈ ਕਿੰਨੇ ਕੁ ਵਾਰੀ ਹੋ ਹਟੀ?
ਇਹ ਤਾਂ ਤੀਜੀ ਚੌਥੀ ਵਾਰ ਹੋ ਹਟੀ ਆ।
ਕਿੰਨੇ ਕਿੰਨੇ ਟਾਈਮ 'ਚ, ਮਹੀਨੇ 'ਚ, 2 ਮਹੀਨੇ?
ਇਹਨਾਂ ਨੇ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ ਹੁੰਦੀ ਆ। ਉਹ ਹੁਣ ਸੱਟਾਂ ਮਾਰ ਕੇ ਨਿਕਲ ਗਏ, ਤਿੰਨਾਂ ਚੌਂ ਮਹੀਨਿਆਂ ਨੂੰ ਆਉਣਗੇ, ਤਿੰਨਾਂ ਚੌਂ ਮਹੀਨਿਆਂ ਨੂੰ ਫੇਰ ਆਹੀ ਹਾਲ ਹੋਊਗਾ।
ਅੱਛਾ, ਠੀਕ ਹੈ।
ਹਾਂਜੀ, ਆਹੀ ਹਾਲ ਰਹਿੰਦਾ। ਤੀਜਾ ਤਾਂ ਕਿਸੇ ਵੀ ਬੰਦੇ ਬਜ਼ੁਰਗ ਨੂੰ, ਸਿਆਣੇ ਨੂੰ ਪੁੱਛ ਕੇ ਵੇਖੋ, ਇਹਦੀ ਗੱਲ ਕਰਾਓ।
ਜੀ, ਕੀ ਕਹਿਣਾ ਚਾਹੁੰਦਾ ਬਾਪੂ, ਕੀ ਕਹਿਣਾ ਚਾਹੁੰਦਾ?
ਇਹ ਜਦੋਂ ਪਹਿਲਾਂ ਇਹ ਕੁੜੀ ਬਾਹਰੋਂ ਲੈ ਕੇ ਆਏ ਨਾ ਇੱਥੇ, ਉਹਦੇ ਇੱਕ ਤਾਂ ਇਹ ਮੁੰਡਾ ਸੀਗਾ ਨਾਲ, ਇੱਕ ਮੇਰਾ ਮੁੰਡਾ ਸੀ। ਅਸੀਂ ਆਖਿਆ ਵੀ ਇੱਥੇ ਕਿਉਂ ਗੰਦ ਪਾਉਂਦੇ ਸਾਡੀਆਂ ਨੂੰਹਾਂ ਧੀਆਂ ਮੁਟਿਆਰਾਂ? ਤੇ ਇਹਨਾਂ ਨੇ ਮੁੜ ਕੇ ਆਂਦੇ ਕਿ ਜਦੋਂ ਇਹਨਾਂ ਨੇ ਝਾਂਬਾ ਫੇਰਿਆ ਤੇ ਭਜਾਏ ਇੱਥੋਂ, ਉਹ ਕੁੜੀ ਵੀ ਭਜਾਈ ਇੱਥੋਂ। ਤੇ ਉਦੋਂ ਬਾਅਦ ਚ ਕਹਿੰਦੇ ਵੇਖਾਂਗੇ ਤੁਹਾਡੇ ਨਾਲ। ਤੇ ਉਦੋਂ ਬਾਅਦ 6 ਮਹੀਨੇ ਨਹੀਂ ਪੈਣ ਦਿੱਤੇ, ਮੇਰੇ ਮੁੰਡੇ ਦਾ ਐਕਸੀਡੈਂਟ ਸ਼ੋ ਹੋ ਗਿਆ। ਪੁਲਿਸ ਵਾਲੇ ਕਹਿੰਦੇ ਵੀ ਇਹ ਤਾਂ ਐਕਸੀਡੈਂਟ ਕੋਈ ਫੇਟ ਮਾਰ ਕੇ ਭੱਜ ਗਿਆ। ਉਹਨਾਂ ਨੇ ਕੁਛ ਨਹੀਂ ਬਣਾਇਆ। ਦੋ ਮੁੰਡੇ ਆ, ਇੱਕ ਕੁੜੀ ਆ ਉਹਦੇ, ਤਿੰਨ ਜਵਾਕ ਸੀ ਤੇ ਦੋ ਜੀ ਅਸੀਂ ਉਹਦੇ ਸਿਰ ਤੇ ਪਾਲਣ ਵਾਲੇ ਸੀ।
ਬਾਪੂ ਜੀ, ਇਹ ਕਿਹਦੀ ਸ਼ਹਿ ਤੇ ਹੋ ਰਿਹਾ ਸਾਰਾ ਮਸਲਾ ਇਹ?
ਇਹ ਮੁਲਾਜ਼ਮਾਂ ਦੀ ਸ਼ਹਿ ਤੇ ਹੋਈ ਜਾਂਦਾ, ਹੋਰ ਮੁਲਾਜ਼ਮ
ਤੁਹਾਡੇ ਪਿੰਡ ਚੌਂਕੀ ਆ, ਤੁਸੀਂ ਗਏ ਨਹੀਂ ਹਜੇ ਤੱਕ?
ਜਾਣੇ ਆ ਤਾਂ ਉਹ ਸੁਣਦਾ ਕੋਈ ਨਹੀਂਗਾ।
ਅੱਛਾ, ਠੀਕ। ਕੀ ਗੱਲਬਾਤ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਈ ਜੀ, ਅਸੀਂ ਇਹ ਕਹਿਣਾ ਚਾਹੁੰਦੇ ਆ, ਪਹਿਲੇ ਤਾਂ ਸਰੇਆਮ ਗੁੰਡਾਗਰਦੀ ਹੁੰਦੀ ਆ ਜਿਹੜੀ। ਇੱਥੋਂ ਰਾਤ ਇਹਨਾਂ ਨੇ ਬੰਦਾ ਖਿੱਚ ਕੇ ਲੈ ਕੇ ਗਏ, 15 ਜਾਣੇ ਸੀ, ਅੰਦਰ ਵਾੜ ਕੇ ਮੁੰਡਾ ਕੁੱਟਿਆ ਉਹਨਾਂ ਨੇ। ਤਗਦੀਸ਼ ਕਰਨੀ ਹੋਵੇ ਤਾਂ ਮੋਗੇ ਜਾ ਕੇ ਹਸਪਤਾਲ 'ਚ ਦਾਖਲਾ ਮੁੰਡਾ, ਪਤਾ ਕਰ ਸਕਦੇ ਆ ਉਹ ਖੁੱਡਾ ਢਾਇਆ ਪਿਆ, ਸਾਰਾ ਖੁੱਡਾ ਢਾਹ ਕੇ ਇਹਨਾਂ ਨੇ ਇਸ ਘਰੇ ਤੁਸੀਂ ਦੇਖੀ ਜਾਂਦੇ ਇੱਧਰ ਚੱਲਿਆ, ਉਹ ਝੋਨੇ 'ਚ ਪਹਿਲੇ ਪਾਸੇ, ਪਿਛਲੇ ਪਾਸੇ ਗਵਾਂਢ ਘਰ ਆ, ਉਹਨਾਂ ਦੇ ਘਰੇ ਚੱਲਿਆ।
ਜੀ।
ਸ਼ਰੇਆਮ ਗੁੰਡਾਗਰਦੀ ਹੋਈ ਜਾਂਦੀ ਆ। ਇੱਥੇ ਪੁਲਿਸ ਵਾਲਾ ਕੋਈ ਵੀ ਆਉਂਦਾ, ਆ ਕੇ ਵਾਪਸ ਮੁੜ ਜਾਂਦੇ। ਰਾਤ ਇਹਨਾਂ ਨੇ ਆ ਕੇ ਗੇਟ ਖੁਲਾਇਆ, 15 ਬੰਦੇ ਸੀ, ਬੰਦੇ ਉੱਤੋਂ ਉਤਰ ਆਏ ਆ, ਉਹਨਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਲੈ ਜਾਈਏ।
ਜੀ।
ਜਦੋਂ ਲੈ ਜਾਂਦੇ ਤੇ ਇਹ ਮਸਲਾ ਨਹੀਂ ਸੀ ਹੋਣਾ, 4 ਬੰਦੇ ਦਾਖਲ ਨਹੀਂ ਸੀ ਹੋਣੇ, ਕਿਸੇ ਦੇ ਸੱਟ ਫੇਟ ਨਹੀਂ ਹੋਣੀ ਸੀ, 1 ਵਜੇ ਤੱਕ ਕਿਸੇ ਨੂੰ ਜਾਗਰਾ ਨਹੀਂ ਕੱਟਣਾ ਪੈਂਦਾ ਸੀ।
ਜੀ।
ਮੁਲਾਜ਼ਮ ਆਏ, ਆ ਕੇ ਵੇਖ ਕੇ ਮੌਕੇ ਤੇ ਉਹਨਾਂ ਨੂੰ ਛੱਡ ਕੇ ਉਵੇਂ ਗੇਟ ਲਵਾ ਕੇ ਮੁੜ ਗਏ ਵਾਪਸ, ਉਹਨਾਂ ਨੂੰ ਫੜ ਕੇ ਨਹੀਂ ਲਗਾਏ। ਬਾਘੇ ਪੁਰਾਣੇ ਦੀ ਪੁਲਿਸ ਆਈ ਆ, ਉਹ ਨਹੀਂ ਲੈ ਕੇ ਗਏ ਫੜ ਕੇ।
ਜੀ।
ਜੇ ਉਹ ਕਾਰਵਾਈ ਕੋਈ ਕਰਦੇ ਤਾਂ ਇਹ ਇੰਨਾ ਕੁਝ ਹੁੰਦਾ ਨਹੀਂ ਸੀ, ਕਾਰਵਾਈ ਕਰਦੇ ਨਹੀਂ ਗਾ ਕੋਈ ਵੀ।
ਉੱਗੇ ਹੁੰਦੇ ਆ, ਕਿਰਪਾਨਾਂ ਹੁੰਦੀਆਂ, ਜਦੋਂ ਇਹ ਸਾੜ ਸਾੜ ਮਾਰਦੇ ਇੱਕੇ ਦਮ। ਇਹ ਵੇਂਦੇ ਨਹੀਂ ਜਵਾਕ ਮੇਰਾ ਭੋਰਾ ਬੰਦਾ ਮੇਰਾ ਬੱਜੋ ਰੱਤਾ, ਇਹ ਭੋਰਾ ਨਹੀਂ ਵੇਂਦੇ, ਤੀਜੇ ਹਫਤਾ ਪੈਣ ਦਿੰਦੇ ਜੋ ਸੱਟ ਸੱਟਦੇ ਆ ਸਾਰਿਆਂ ਨੂੰ।
ਪਿੰਡ ਦੇ ਕੋਈ ਸਰਪੰਚ ਨਾਲ ਨਹੀਂ ਗੱਲ?
ਮੈਂ ਪਿੰਡ ਦੇ ਮੈਂਬਰ ਸਰਪੰਚ ਸਾਡੀ ਕੋਈ ਨਹੀਂ ਗੱਲ ਸੁਣਦਾ ਗਾ। ਅਸੀਂ ਰਾਤ ਵੀ ਗਏ, ਸਾਰੀ ਰਾਤ ਬਹਿ ਕੇ ਕੱਢੀ ਅਸੀਂ।
ਜੀ।
ਅਸੀਂ ਇੱਕ ਵਾਰੀ ਨਹੀਂ ਸੌਂ ਕੇ ਵੇਖਿਆ ਕਿ ਤੜਕੇ ਦੀਆਂ ਹਜੇ ਖਾਣੀਆਂ ਰੋਟੀਆਂ ਸੀ, ਉਵੇਂ ਹੀ ਭਰਦੇ ਭੁੱਖੇ ਤੇ ਮੁੰਡਾ ਮੇਰਾ ਨਿਆਣਾ, ਤਿੰਨ ਮੇਰੀਆਂ ਧੀਆਂ ਬਰੋਬਰ ਦੀਆਂ, ਤੇ ਇਹਨਾਂ ਨੇ ਇੱਥੋਂ ਤਾਈਂ ਡਲੇ ਮਾਰੇ। ਮੈਂ ਕੁੜੀਆਂ ਲੈ ਕੇ ਉੱਥੇ ਪਈ ਆਪਦੀਆਂ, ਤੇ ਬੰਦੇ ਸਾਡੇ ਬਾਹਰ ਫਿਰਦੇ ਸੀਗੇ। ਜਦੋਂ ਡਲੇ ਮਾਰਦੇ ਸੀ ਅੰਦਰ ਨਹੀਂ ਸੀ ਵੜਦੇ ਗੇ। ਇਹ ਤਾਂ ਅੰਦਰ ਟੋਗੇ ਕਵਾੜੀਆਂ ਪਈਆਂ ਇਹਨਾਂ ਦੇ ਅੰਦਰ, ਤੇ ਲੁਕੋ ਦਿੰਦੇ ਜਦੋਂ ਪੁਲਿਸ ਵਾਲੇ ਆ ਜਾਂਦੇ ਆ। ਤੇ ਚਿੱਟਾ ਇਹ ਵੇਚਦੇ ਤੇ ਨਸ਼ਾ ਪੂਰਾ ਟੀਕੇ ਲਾ ਕੇ ਤੇ ਫੇਰ ਸਾਦੇ ਮੰਡੀਰ ਨੂੰ ਕਾਲੇ ਕਹਿ ਤੋਂ ਆਉਂਦੇ ਆ ਬੰਦੇ। ਹਾਂ, ਇਹਦਾ ਲਾਭ ਪਿੰਡ ਦੇ ਸੱਦਣ ਜਾਂਦੇ ਆ, ਇੱਥੋਂ ਪਿੰਡ ਦੀ ਮੰਡੀਰ ਨਹੀਂ ਆਉਂਦੀ ਕਿ ਲਾਭ ਦੀ ਸੱਦਦੇ ਆ। ਤੇ ਸਾਡੇ ਪਿੰਡ ਦਾ ਮੁੱਖ ਮੰਤਰੀ ਨੇ ਇੱਕ ਵਾਰੀ ਨਹੀਂ ਆਖਿਆ ਵੀ ਲਾਭ ਦੀ ਮੰਡੀਰ ਆਉਣੀ ਨਹੀਂ ਚਾਹੀਦੀ ਗੀ।
ਇਸ ਟਾਈਮ ਨੱਥੂ ਵਾਲੇ ਗਰਬੀ ਦੀ ਜਿਹੜੀ ਭਿਆਨਕ ਤਸਵੀਰ ਆ ਤੁਹਾਨੂੰ ਅਸੀਂ ਦਿਖਾਈ ਆ। ਲੋਕਾਂ ਨੇ ਇਲਜ਼ਾਮ ਲਗਾਏ ਆ ਕਿ ਇਹ ਪਰਿਵਾਰ ਆ ਜਿਹੜਾ ਇਹ ਗੁੰਡਾਗਰਦੀ ਕਰਦਾ, ਬਾਹਰੋਂ ਬੰਦੇ ਵੀ ਸਾਦਾ, ਤੇ ਦੂਸਰੀ ਇੱਕ ਹੋਰ ਵੱਡੀ ਗੱਲ ਆ ਕਿ ਚਿੱਟਾ ਵੀ ਵੇਚਦਾ। ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਬਲਡੋਜ਼ਰਾਂ ਨਾਲ ਘਾਟ ਢਾਏ ਜਾ ਰਹੇ ਆ, ਪਰ ਇੱਥੋਂ ਦੇ ਲੋਕ ਪਰੇਸ਼ਾਨ ਨੇ ਉਹਨਾਂ ਸਮਗਲਰਾਂ ਤੋਂ। ਇੱਥੋਂ ਦੇ ਲੋਕ ਪਰੇਸ਼ਾਨ ਨੇ ਕਿ ਲੋਕ ਚਿੱਟਾ ਵੇਚਦੇ ਨੇ। ਇਲਜ਼ਾਮ ਆ ਜਿਹੜਾ ਪਿੰਡ ਵਾਸੀਆਂ ਨੇ ਲਗਾਇਆ। ਤਰਾਸਦੀ ਤੁਹਾਨੂੰ ਦਿਖਾਈ ਆ ਕਿ ਕਿਵੇਂ ਬਜ਼ੁਰਗਾਂ ਨੇ ਅੰਦਰ ਵੜ ਵੜ ਕੇ, ਕਿਵੇਂ ਕੁੜੀਆਂ ਨੌਜਵਾਨਾਂ ਨੇ ਅੰਦਰ ਵੜ ਵੜ ਕੇ ਆਪਦੀਆਂ ਰਾਤ ਨੂੰ ਜਾਨਾਂ ਬਚਾਈਆਂ। ਅੱਧੀ ਰਾਤ ਨੂੰ ਨੰਗਾ ਨਾਚ ਹੁੰਦਾ, ਪਰ ਕੀ ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਪਿੰਡ ਦੇ ਵਿੱਚ ਚੌਂਕੀ ਹੋਣ ਦੇ ਬਾਵਜੂਦ ਵੀ ਵੱਡੇ ਪੱਧਰ ਦੇ ਉੱਤੇ ਇੰਨੀ ਗੁੰਡਾਗਰਦੀ ਹੁੰਦੀ ਆ, ਇਹਦਾ ਜ਼ਿੰਮੇਵਾਰ ਆਖਰ ਕੌਣ ਆ? ਕੀ ਸਰਕਾਰ ਉਦੋਂ ਜਾਗੂਗੀ, ਕੀ ਪੁਲਿਸ ਪ੍ਰਸ਼ਾਸਨ ਉਦੋਂ ਜਾਗੂਗਾ ਜਦੋਂ ਕਿਸੇ ਦਾ ਇੱਥੇ ਨੁਕਸਾਨ ਹੁੰਦਾ?
ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਕਾਰਵਾਈ ਕਰਦਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਨੱਥੂਵਾਲਾ।